ਤੇ ਜਿਹੜਾ ਕੇਂਦਰ ਹੈ ਜੀ, ਉਹ ਕਰਜ਼ੇ ਦੇ ਵਿੱਚੋਂ ਜਿਹੜੀ ਕਰਜ਼ਾ ਕਟੌਤੀ ਉਹਦੇ ਵਿੱਚੋਂ 4000 ਕਰੋੜ ਦੇਣਾ ਮੰਨ ਗਿਆ ਜੀ।
ਹੁਣ ਇਹਨੂੰ ਪ੍ਰਾਪਤੀ ਕਹੀਏ ਜੀ ਕਿ ਅਜੇ ਵੀ ਨਲਾਇਕੀ ਕਹੀਏ ਸਾਡੀ?
ਇਹੀ ਤਾਂ ਸਮਝ ਨਹੀਂ ਆਉਂਦੀ।
ਮਤਲਬ ਪੰਜਾਬ ਸਰਕਾਰ ਅੱਜ ਤੱਕ ਇਸ ਗੱਲ ਤੇ ਆ ਹੀ ਨਹੀਂ ਰਹੀ ਕਿ ਸਾਡੀ ਹਾਲਤ ਇੰਨੀ ਮਾੜੀ ਆ, ਸਾਡੀ ਸਥਿਤੀ ਇੰਨੀ ਪਤਲੀ ਆ।
ਹੂੰ।
ਸਟੇਜਾਂ ਤੇ ਕਹਿ ਕੇ ਆਮ ਲੋਕਾਂ ਨੂੰ ਤੁਸੀਂ ਜਿੰਨਾ ਮਰਜ਼ੀ ਭਰਮਾਈ ਜਾਓ ਕਿ ਬਈ ਸਾਡੇ ਟਾਈਮ ਤਾਂ ਅਸੀਂ ਕਦੇ ਨਹੀਂ ਰੋਂਦੇ, ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ, ਪਹਿਲੇ ਰੋਂਦੇ ਰਹਿੰਦੇ ਸੀ। ਤੇ ਜੇ ਰੋਂਦੇ ਨਹੀਂ ਗਏ, ਫਿਰ ਮੈਨੂੰ ਦੱਸ ਦਿਓ 12-12 ਵਿਭਾਗਾਂ ਤੋਂ ਪੈਸਾ ਕਿਉਂ ਵਾਪਸ ਮੰਗਾਇਆ?
ਹੂੰ। ਸਹੀ ਗੱਲ ਹੈ।
ਫਿਰ ਮੈਨੂੰ ਦੱਸ ਦਿਓ ਕਿ ਤੁਸੀਂ 3 ਮਹੀਨਿਆਂ 'ਚ 11,000 ਕਰੋੜ ਕਿਉਂ ਖਰਚ ਲਿਆ?
ਹੂੰ।
ਫਿਰ ਦੱਸ ਦਿਓ ਤੁਸੀਂ 1000 ਕਰੋੜ ਲੰਘੇ ਚੰਦ ਦਿਨਾਂ ਪਹਿਲਾਂ ਹੀ ਖੁੱਲੇ ਬਾਜ਼ਾਰ 'ਚੋਂ ਕਿਉਂ ਚੱਕਿਆ?
ਕਿਉਂ ਚੱਕਿਆ? ਸਹੀ।
ਇਹ ਕਿੰਨੇ ਪਹਿਲੂ ਖੜੇ ਨੇ। ਫਿਰ ਦੱਸੇ ਪੰਜਾਬ ਸਰਕਾਰ ਲੋਕਾਂ ਨੂੰ ਕਿ ਭਾਈ ਬਜਟ ਦੇ 2.5 ਮਹੀਨਿਆਂ 'ਚ ਸਾਡਾ ਧੂੰਆਂ ਨਿਕਲ ਗਿਆ, ਅਜੇ ਪੂਰਾ ਸਾਲ ਕੱਟਣਾ ਹੈ।
ਹੂੰ। ਹੂੰ। ਜੀ।
ਅਪ੍ਰੈਲ ਤੋਂ ਬਜਟ ਲਾਗੂ ਹੋਇਆ ਤੇ ਜੂਨ 'ਚ ਤੁਸੀਂ 12-12 ਵਿਭਾਗਾਂ ਤੋਂ ਪੈਸੇ ਵਾਪਸ ਮੰਗਣ ਲੱਗੇ। ਤੇ ਕੇਂਦਰ ਨੇ ਕਦੋਂ ਵਫਾ ਕਮਾਈ ਹੈ ਪੰਜਾਬ ਨਾਲ?
ਹੂੰ। ਜੀ।
ਦਿੱਲੀ ਦੇ ਤਖਤ ਤੇ ਜਿਹੜਾ ਮਰਜ਼ੀ ਬੈਠਾ, ਜਿਹੜੇ ਮਰਜ਼ੀ ਕਾਲ 'ਚ ਬੈਠਾ,
ਹੂੰ, ਹੂੰ।
ਚਾਹੇ ਮੁਗਲ ਰਾਜ, ਚਾਹੇ ਅੰਗਰੇਜ਼ ਰਾਜ, ਚਾਹੇ ਲੋਕਤੰਤਰਕ ਆਜ਼ਾਦ ਭਾਰਤ ਤੋਂ ਬਾਅਦ ਦਾ ਰਾਜ, ਕਦੋਂ ਪੰਜਾਬ ਨਾਲ ਤਖਤ ਖੜਿਆ ਦਿੱਲੀ ਦਾ?
ਹੂੰ।
ਤੇ ਤੁਸੀਂ ਕੀ ਆਸ ਕਰਦੇ ਹੋ ਕਿ ਇਸ ਔਖੀ ਘੜੀ ਦੇ ਵਿੱਚ ਉਹ ਤੁਹਾਡਾ ਸਾਥ ਦੇਊਗਾ? ਉਹ ਤਾਂ ਕਰਜ਼ਾ ਕਟੌਤੀ ਕਰਕੇ ਬਹਿ ਗਿਆ ਕਿ ਤੁਹਾਤੋਂ ਮੋੜ ਮੋੜ ਤਾਂ ਹੁੰਦਾ ਨਹੀਂ।
ਹੂੰ।
ਆਹ 16,000 ਕਰੋੜ ਦੀ ਲਿਮਟ ਚੋਂ ਅਸੀਂ ਕੁੱਲ ਸਾਲਾਨਾ ਲਿਮਟ ਚੋਂ ਥੋੜਾ 16,000 ਕਰੋੜ ਕੱਟ ਲਿਆ।
ਹੂੰ।
ਉਹ ਕਟੌਤੀ ਕਰ ਰਿਹਾ ਤੇ ਸਾਡੇ ਵਾਲੇ ਨੂੰ ਸਰਫਾ ਕਰਨਾ ਧੇਲਾ ਨਹੀਂ ਆਉਂਦਾ।
ਹੂੰ।
ਇਹ ਕੰਡੇ ਅਕਾਲੀ, ਬੀਜੇਪੀ, ਕਾਂਗਰਸੀਆਂ ਦੇ ਬੀਜੇ ਹੋਏ ਤੇ ਇਹਨਾਂ ਨੇ ਉਹ ਕੰਡੇ ਚੁਗਣ ਦੀ ਬਜਾਏ ਉਹਨਾਂ ਨੂੰ ਪਾਣੀ ਦੇ ਦੇ ਕੇ ਹੋਰ ਬੜਾ ਕਰ ਰਹੇ।
ਹਾਂਜੀ। ਹੂੰ।
ਇਹ ਤਾਂ ਬਿਲਕੁਲ ਪ੍ਰਵੀਨ ਜੀ ਤੁਰੇ ਆਉਂਦੇ ਨੇ, ਮਤਲਬ ਢੇੜ ਦੇ ਕੇ ਚੱਕੋ, ਮੌਜ ਕਰੋ, ਹੈ ਨਾ, ਖੁੱਲਾ ਖਰਚਾ ਜੋ ਹੈ, ਮਤਲਬ ਗੱਡੀਆਂ ਵੀ ਵਧਾ ਲਓ, ਕੋਠੀਆਂ ਵੀ ਵਧਾ ਲਓ, ਰਹਿਣ ਸਹਿਣ ਵੀ ਵਧਾ ਲਓ, ਦਿੱਲੀ ਵਾਲਿਆਂ ਦਾ ਭਾਰ ਵੀ ਪਾ ਲਓ, ਹੈ ਨਾ।
ਹੂੰ।
ਉਹ ਜਿਵੇਂ ਝੋਨੇ ਦੇ ਸਮੇਂ ਟਰੈਲੀ ਭਰ ਕੇ ਲਿਆਉਣੀ ਪੈਂਦੀ ਹੈ ਨਾ, ਕਿ ਰੇਲਵੇ ਸਟੇਸ਼ਨ ਤੇ ਜਾਂਦੇ ਸੀ ਆਪਣੇ ਪਿੰਡਾਂ ਵਾਲੇ ਕਿ ਵੀ ਲੈ ਕੇ ਆਉਣੀ ਹੈ ਲੇਬਰ, ਕਿ ਚਲੋ ਵੀ ਆਪਾਂ ਝੋਨਾ ਲਵਾਉਣਾ ਜੀ ਜਾਂ ਕਣਕ ਵੱਢਣੀ ਕਿਸੇ ਸਮੇਂ, ਤਾਂ ਟਰੈਲੀ ਲੈ ਕੇ ਖੜ ਜਾਂਦੇ ਸੀ ਪਿੰਡਾਂ ਵਾਲੇ ਜਾ ਕੇ।
ਫਿਕਰ ਹੀ ਕੋਈ ਨਹੀਂ। ਹੂੰ। ਹੂੰ।
ਹੁਣ ਉਵੇਂ ਇਹ ਗੱਡੀਆਂ ਲੈ ਕੇ ਨਾ ਚੰਡੀਗੜ੍ਹ ਦੇ ਏਅਰਪੋਰਟ ਤੇ ਖੜਦੇ ਕਿ ਦਿੱਲੀ ਵਾਲੇ ਆ ਰਹੇ ਆ, ਅਸੀਂ ਲੈ ਕੇ ਜਾਣੇ ਜੀ ਲੱਦ ਕੇ, ਉਹਨਾਂ ਨੂੰ ਤਨਖਾਹ ਵੀ ਦੇਣੀ ਆ।
ਹੂੰ।
ਆਹ ਹਾਲ ਹੋਇਆ ਪਿਆ।
ਹੂੰ, ਸਹੀ ਗੱਲ ਹੈ, ਬਿਲਕੁਲ।
ਤੇ ਫਿਰ ਕਰਜ਼ਾ ਵਧੂਗਾ ਨਹੀਂ ਤਾਂ ਹੋਰ ਕੀ ਹੋਊਗਾ?
ਹੂੰ।
ਪ੍ਰਵੀਨ ਜੀ, 4000 ਤੋਂ 4200 ਕਰੋੜ ਹਰ ਮਹੀਨੇ ਖਰਚ ਰਹੇ ਹੋ ਤੇ ਵਿੱਤੀ ਵਰ੍ਹਾ ਜਦੋਂ ਮੁੱਕੂਗਾ, ਮੈਂ ਬਾਰ-ਬਾਰ ਕਹਿ ਰਿਹਾ, 4.25 ਲੱਖ ਕਰੋੜ ਤੋਂ ਉੱਪਰ ਔਸਤਨ ਕਰਜ਼ਾ ਹੋ ਜਾਣਾ ਪੰਜਾਬ ਤੇ ਕੁੱਲ।
ਚੱਕਿਆ ਜਾ ਰਿਹਾ। ਹੂੰ, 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 ਸਹੀ ਗੱਲ ਹੈ ਜੀ, ਬਿਲਕੁਲ।
ਤੇ ਤੁਸੀਂ ਜੀ 16,000 ਕਰੋੜ ਦੀ ਕਟੌਤੀ ਦੇ ਬਦਲੇ ਉੱਥੇ ਖੜ ਕੇ ਦਮ ਨਾਲ ਲੜਨ ਦੀ ਬਜਾਏ ਕਿ ਆਹ ਕਿਉਂ ਕੱਟ ਰਹੇ ਹੋ, ਇਹਦਾ ਹਿਸਾਬ ਫੇਰ ਕਰਿਓ, ਪਹਿਲਾਂ ਸਾਡਾ GST ਸਮੇਂ ਸਿਰ ਦੇਣਾ ਸ਼ੁਰੂ ਕਰੋ, ਸਾਥੋਂ ਟੈਕਸ ਵਸੂਲ ਕੇ ਤੁਸੀਂ ਰੱਖ ਲੈਂਦੇ ਹੋ, ਸਾਨੂੰ ਸਮੇਂ ਸਿਰ ਦਿੰਦੇ ਨਹੀਂ ਗੇ, ਤੇ 7000 ਕਰੋੜ ਸਾਡਾ ਪੇਂਡੂ ਵਿਕਾਸ ਵਾਲਾ ਖੜਾ ਹੈ, ਉਹ ਕਿਉਂ ਨਹੀਂ ਦਿੰਦੇ?
ਹੂੰ। ਹੂੰ। ਹੂੰ।
ਤੁਸੀਂ ਲੜਾਈ ਨਹੀਂ ਲੜਦੇ।
ਨਾ, ਨਾ, ਨਾ।
ਤੇ ਉਹ ਕਿਸੇ ਵਿੱਤੀ ਮਾਹਰ ਨੇ, ਬਾਬੂ ਨੇ, ਕਿਸੇ ਨੇ ਫਾਰਮੂਲਾ ਸਮਝਾਤਾ ਹਰਪਾਲ ਚੀਮਾ ਜੀ ਨੂੰ ਕਿ ਜਿਹੜੀ ਆ ਕਟੌਤੀ ਆ ਨਾ ਜੀ, ਇਹਦੇ ਵਿੱਚੋਂ ਤਾਂ ਮਾੜਾ ਮੋਟਾ ਚੋਗਾ ਕੋਈ ਚੁਗ ਹੋਣਾ, ਕੁਛ ਕਰਕੇ ਲੈ ਕੇ ਜਾਓ ਉਹਨਾਂ ਨੂੰ ਦਿਖਾਉਣ ਲਈ, ਜਿਹੜਾ ਉਹ ਕਹਿੰਦੇ ਆ ਨਾ ਕਿ ਤੁਹਾਡੀ ਕਟੌਤੀ ਤਾਂ ਕੀਤੀ ਆ, ਤੁਹਾਡੇ ਤੋਂ ਤਾਂ ਵਿਆਜ ਵੀ ਨਹੀਂ ਮੋੜ ਹੋ ਰਿਹਾ।
ਹੂੰ।
ਫਿਰ ਇਹਨਾਂ ਨੇ, ਚਾਹੇ ਹੁਣ ਮੈਨੂੰ ਨਹੀਂ ਪਤਾ ਉਹ 11,000 ਕਰੋੜ ਚੋਂ ਕੁਝ ਕੀਤਾ ਹੈ, ਪਤਾ ਨਹੀਂ 1000 ਕਰੋੜ ਚੋਂ ਕੁਝ ਕੀਤਾ ਹੈ, ਪਤਾ ਨਹੀਂ ਕੁਝ ਹੋਰ ਕੀਤਾ ਹੈ, ਆਉਂਦੇ ਦਿਨਾਂ 'ਚ ਕੁਝ ਸਾਹਮਣੇ ਆ ਜਾਵੇ। ਇਹ ਜੀ ਹੁਣ ਜਿਹੜਾ ਬਿਜਲੀ ਸਬਸਿਡੀ ਵਾਲਾ ਭਾਰ ਵਧੀ ਜਾਂਦਾ ਸੀ, ਉਹ ਓਵਰਆਲ ਸਾਰਾ ਨਿਬੇੜਤਾ ਪੰਜਾਬ ਸਰਕਾਰ ਨੇ। ਸੋ ਸ਼ਾਬਾਸ਼ੀ ਹੈ, ਕਿਉਂਕਿ ਪਾਵਰਕੌਮ ਵੀ ਜੇ ਡੁੱਬ ਗਈ ਤਾਂ ਪੰਜਾਬ ਦਾ ਹੋਰ ਨਵਾਂ ਮਸਲਾ ਖੜਾ ਹੋ ਜਾਣਾ ਸੀ।
ਹੂੰ। ਹਾਂਜੀ ਹਾਂਜੀ ਬਿਲਕੁਲ।
ਸੋ ਉਹਦੀ ਸਬਸਿਡੀ ਸਾਰੀ ਤਾਰਤੀ ਹੁਣ।
ਹੂੰ।
ਉਹ ਤਾਰ ਕੇ ਉਹਦੇ ਵਾਲਾ ਨਿਲ ਵਾਲਾ ਖਾਤਾ ਲੈ ਕੇ ਫਿਰ ਦਿੱਲੀ ਨੂੰ ਕਹਿੰਦੇ ਕਾਗਜ਼ ਪੱਤਰ ਲੈ ਕੇ ਗਏ, ਦੇਖੋ ਜੀ ਕਿ ਅਸਾਂ ਕਰ ਰਹੇ ਹਾਂ, ਅਸਾਂ ਲਾ ਰਹੇ ਜੀ, ਸਾਡਾ ਹਿਸਾਬ ਕਲੀਅਰ ਹੁੰਦਾ ਜਾ ਰਿਹਾ ਜੀ, ਉਧਰ ਵਾਲਾ ਨਿਬੇੜਤਾ ਜੀ, ਬਾਕੀ ਵੀ ਕਰ ਦਾਂਗੇ ਜੀ, ਐਂ ਕਰ ਦਾਂਗੇ।
ਜੀ। ਹੂੰ।
ਫਿਰ ਉਹ 16,000 ਕਰੋੜ ਚੋਂ 4000 ਕਰੋੜ ਦੇਣਾ ਮੰਨਿਆ ਜੀ।
ਹੂੰ।
ਤੇ ਹੁਣ ਉਹ 4000 ਕਰੋੜ ਚੋਂ 3000 ਕਰੋੜ, 3080 ਇੰਨੀ ਰਾਸ਼ੀ ਤੁਰੰਤ ਖਰਚਣ ਦੀ ਮਨਜ਼ੂਰੀ ਮਿਲੀ ਹੈ ਜੀ।
ਹੂੰ, ਹੂੰ।
ਹੁਣ ਇਹਨੂੰ ਪ੍ਰਾਪਤੀ ਕਹੋ ਤੇ ਹਰਪਾਲ ਚੀਮਾ ਜੀ ਕਹਿੰਦੇ ਸੈਟਲਮੈਂਟ ਹੋ ਗਈ, ਇਹਨੂੰ ਸੈਟਲਮੈਂਟ ਕਹਿੰਦੇ ਆ।
ਅੱਛਾ ਠੀਕ ਹੈ, ਗਵਾ ਕੇ ਆਏ ਨੂੰ ਵੀ ਸੈਟਲਮੈਂਟ ਕਹਿਣ ਲੱਗ ਪਏ।